ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ ਜਿਹੜਾ ਹੈਗਾ ਉਹ ਹੋਣ ਜਾ ਰਿਹਾ। ਛੇ ਗੇੜ ਦੀਆਂ ਚੋਣਾਂ ਹੋ ਚੁੱਕੀਆਂ ਨੇ ਤੇ ਸੱਤਵੇਂ ਗੇੜ ਦੀ ਚੋਣ ਜਿਹੜੀ ਹੈਗੀ ਆ ਉਹ ਅੱਜ ਹੋਣ ਜਾ ਰਹੀ ਹੈ। punjab ਦੇ ਵਿੱਚ ਸੱਤਵੇਂ ਗੇੜ ਦੀ ਚੋਣ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਤਸਵੀਰਾਂ ਇਸ ਵੇਲੇ ਆਪਣੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ ਕਿ ਜਿੱਥੇ ਸੁਰੱਖਿਆ ਦੇ ਪੱਖੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਜਿਹੜੇ ਦਿਵਿਆਂਗ ਹੈਗੇ ਨੇ, ਜਿਹੜੇ ਜਿਨ੍ਹਾਂ ਦੇ ਹੱਥ ਪੈਰ ਕੰਮ ਨਹੀਂ ਕਰਦੇ, ਉਹਨਾਂ ਵਾਸਤੇ ਸਪੈਸ਼ਲੀ ਵੀਲ ਚੇਅਰ ਜਿਹੜੀਆਂ ਹੈਗੀਆਂ, ਬਜ਼ੁਰਗ ਜਿਹੜੇ ਸੀਨੀਅਰ ਸਿਟੀਜ਼ਨ ਹੈਗੇ ਆ, ਉਹਨਾਂ ਵਾਸਤੇ ਵੀਲ ਚੇਅਰ ਦਾ ਵੀ ਇੱਥੇ ਪ੍ਰਬੰਧ ਕੀਤਾ ਗਿਆ ਹੈਗਾ। ਔਰ ਤਸਵੀਰਾਂ ਸਵੇਰੇ ਸੱਤ ਵਜੇ ਦੀਆਂ ਹੈਗੀਆਂ ਨੇ ਔਰ ਲੋਕ ਜਿਹੜੇ ਹੈਗੇ, ਹਾਲਾਂਕਿ ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਸਵੇਰ ਦੇ ਸਮੇਂ ਵੋਟ ਜਿਹੜੀ ਪਾਉਣ ਦੀ ਗੱਲ ਕਹੀ ਗਈ ਸੀ ਤਾਂ ਕਿ ਠੰਡੇ ਠੰਡੇ ਜਿਹੜਾ ਵੋਟਾਂ ਦਾ ਜਿਹੜਾ ਭੁਗਤਾਨ ਜਿਹੜਾ ਹੋ ਸਕੇ। ਔਰ ਖਾਸ ਕਰਕੇ ਹੀਟ ਵੇਵ ਦੇ ਚੱਲਦਿਆਂ ਪੀਣ ਵਾਲੇ ਪਾਣੀ, ਠੰਡਾ ਮਿੱਠਾ ਜਲ ਦਾ ਇੱਥੇ ਪ੍ਰਬੰਧ ਕੀਤਾ ਗਿਆ, ਛਬੀਲ ਦਾ ਪ੍ਰਬੰਧ ਕੀਤਾ ਗਿਆ ਤਾਂ ਕਿ ਆਉਣ ਵਾਲੇ ਕਿਸੇ ਵੀ ਵੋਟਰ ਨੂੰ ਕਿਸੇ ਤਰ੍ਹਾਂ ਦੇ ਵੀ ਤੰਗੀ ਪਰੇਸ਼ਾਨੀ ਨਾ ਆਵੇ। ਇਸ ਥਾਂ ਤੇ ਛਬੀਲ ਦਾ ਛਬੀਲ ਦੇ ਜਲ ਦਾ ਪ੍ਰਬੰਧ ਕੀਤਾ ਗਿਆ, ਲਾਹੌਰੀ ਜੀਰਾ ਜਿਹੜਾ ਹੈਗਾ ਉਸ ਦਾ ਪ੍ਰਬੰਧ ਕੀਤਾ ਗਿਆ ਹੈ। ਠੰਡੇ ਪਾਣੀ ਦੀ ਵਿਵਸਥਾ ਪੂਰੀ ਤਰ੍ਹਾਂ ਇੱਥੇ ਕੀਤੀ ਗਈ ਹੈਗੀ ਹੈ। ਔਰ ਸਵੇਰ ਦੀਆਂ ਤਸਵੀਰਾਂ ਹੈਗੀਆਂ, ਤੁਸੀਂ ਇੱਕ ਵਾਰੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਲੰਬੀਆਂ ਲਾਈਨਾਂ ਜਿਹੜੀਆਂ ਹੈਗੀਆਂ ਸਵੇਰੇ ਸੱਤ ਵਜੇ ਦੇ ਸਮੇਂ ਲੱਗੀਆਂ ਹੋਈਆਂ ਨੇ ਔਰ ਵੋਟ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਲਈ ਲੋਕ ਸਵੇਰੇ ਸਵੇਰੇ ਸੈਂਟਰਲ ਟਾਊਨ ਇਲਾਕੇ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹੈਗੇ ਆ ਔਰ ਇਸ ਵੇਲੇ ਸਵੇਰੇ ਸਵੇਰੇ ਜਿਹੜੇ ਲੋਕ ਹੈਗੇ ਨੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਲਈ ਪੋਲਿੰਗ ਬੂਥ ਦੇ ਉੱਤੇ ਮੌਜੂਦ ਹੈਗੇ ਨੇ। ਔਰ ਇਸੇ ਜਗ੍ਹਾ ਤੇ ਨੌ ਵਜੇ ਜਾਂ ਸਾਢੇ ਨੌ ਵਜੇ ਦੇ ਕਰੀਬ ਜਿਹੜੇ ਮਨੋਰੰਜਨ ਕਾਲੀਆ ਹੈਗੇ ਨੇ ਭਾਜਪਾ ਦੇ ਆਗੂ, ਉਹਨਾਂ ਵੱਲੋਂ ਵੀ ਆਪਣੀ ਵੋਟ ਦਾ ਹੱਕ ਦਾ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾਣਾ ਹੈ। ਬਿਲਕੁਲ ਇੱਥੇ ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਜਿਹਨਾਂ ਨੇ ਕੀਤਾ, ਆਪਣੀਆਂ ਉਂਗਲਾਂ ਦੇ ਉੱਤੇ ਲੱਗੀ ਹੋਈ ਸਿਆਹੀ ਇਹ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਮੈਂ ਇੱਕ ਵਾਰੀ ਮੈਡਮ ਨੂੰ ਫਿਰ ਕਹਾਂਗਾ ਕਿ ਤੁਸੀਂ ਆਪਣੀ ਜਿਹੜੀ ਜਮਹੂਰੀ ਹੱਕ ਦਾ ਇਸਤੇਮਾਲ ਕੀਤਾ ਉਹ ਜ਼ਰੂਰ ਸਾਡੇ ਦਰਸ਼ਕਾਂ ਨੂੰ ਦਿਖਾਓ, ਕਿਉਂਕਿ ਕਾਫੀ ਹੱਦ ਤੱਕ ਜਿਹੜੇ ਲੋਕ ਹੈਗੇ ਨੇ, ਜਿਹੜੇ ਸਮਾਜ ਸੇਵੀ ਹੈਗੇ ਨੇ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਲੋਕ ਵੋਟ ਦਾ ਹੱਕ ਜਿਹੜਾ ਆਪਣੇ ਵੋਟ ਦਾ ਹੱਕ ਹੈਗਾ ਉਹ ਅਦਾ ਕਰਕੇ ਆਉਣਗੇ, ਉਹਨਾਂ ਨੂੰ ਕਾਫੀ ਜਗ੍ਹਾ ਤੇ ਹੋਟਲਾਂ ਦੇ ਵਿੱਚ ਜਾਂ ਜਿੱਦਾਂ ਕਈ ਸੰਸਥਾਵਾਂ ਇੱਦਾਂ ਦੀਆਂ ਹੈਗੀਆਂ, ਉਹਨਾਂ ਨੇ ਪੱਚੀ ਫੀਸਦੀ ਤੱਕ ਡਿਸਕਾਊਂਟ ਦਾ ਵੀ ਐਲਾਨ ਕੀਤਾ ਹੈਗਾ। ਔਰ ਜਿਹੜੇ ਨਵੇਂ ਵੋਟਰ ਹੈਗੇ ਨੇ, ਜਿਨ੍ਹਾਂ ਨੇ ਪਹਿਲੀ ਵਾਰੀ ਅੱਜ ਵੋਟ ਕਾਸਟ ਕਰਨੀ ਹੈ, ਉਹਨਾਂ ਵਾਸਤੇ ਡੀਸੀ ਸਾਹਿਬ ਵੱਲੋਂ ਫਿਲਮ ਦੀ ਟਿਕਟ ਦੀ ਫ੍ਰੀ ਦੇਣ ਦਾ ਵੀ ਐਲਾਨ ਉਹਨਾਂ ਵੱਲੋਂ ਕੀਤਾ ਗਿਆ, ਜਿਨ੍ਹਾਂ ਨੇ ਅੱਜ ਪਹਿਲੀ ਵਾਰੀ ਵੋਟ ਕਾਸਟ ਕਰਨੀ ਹੈ। ਨਵੇਂ ਵੋਟਰ ਹੈਗੇ ਨੇ, ਉਹਨਾਂ ਨੂੰ ਅੱਜ ਇੱਕ ਟਿਕਟ ਫ੍ਰੀ ਦਿੱਤੀ ਜਾਵੇਗੀ ਡਿਪਟੀ ਕਮਿਸ਼ਨਰ ਵੱਲੋਂ। ਔਰ ਜਿਹੜੇ ਪੁਰਾਣੇ ਵੋਟਰ ਹੈਗੇ ਨੇ, ਜਿਨ੍ਹਾਂ ਪਹਿਲਾਂ ਵੀ ਵੋਟਾਂ ਪਾਈਆਂ ਹੈਗੀਆਂ, ਜੇ ਉਹ ਆਪਣੀ ਵੋਟ ਕਾਸਟ ਤੇ ਅੱਜ ਕਈ ਜਗ੍ਹਾਵਾਂ ਤੇ ਡਿਸਕਾਊਂਟ, ਹੋਟਲਾਂ ਦੇ ਵਿੱਚ, ਰੈਸਟੋਰੈਂਟਾਂ ਦੇ ਵਿੱਚ ਪੱਚੀ ਫੀਸਦੀ ਡਿਸਕਾਊਂਟ ਦੀ ਵੀ ਗੱਲ ਕਹੀ ਗਈ ਹੈ। ਔਰ ਕਈ ਪੈਟਰੋਲ ਪੰਪਾਂ ਦੇ ਉੱਤੇ ਅੱਜ ਜਿਹੜਾ ਵੋਟ ਦਾ ਹੱਕ ਆਪਣੇ ਦਾ ਨਿਭਾਉਣ ਜਾ ਰਹੇ ਨੇ, ਉਹ ਆਪਣੀ ਦਿਖਾਣਗੇ, ਵੋਟ ਪਈ ਹੋਈ ਦਿਖਾਣਗੇ, ਆਪਣੇ ਉਂਗਲ ਤੇ ਲੱਗੀ ਹੋਈ ਸਿਆਹੀ ਦਿਖਾਉਣਗੇ, ਉਹਨਾਂ ਨੂੰ ਦੋ ਰੁਪਏ ਤੱਕ ਪੈਟਰੋਲ ਵੀ ਸਸਤਾ ਮਿਲੇਗਾ। ਕਈ ਪੈਟਰੋਲ ਪੰਪਾਂ ਵਾਲਿਆਂ ਨੇ ਇਹ ਵੀ ਐਲਾਨ ਕੀਤਾ ਹੋਇਆ। ਔਰ ਅੱਜ ਸਵੇਰ ਦੇ ਸਮੇਂ ਸੱਤ ਸਵਾ ਸੱਤ ਵਜੇ ਦਾ ਸਮਾਂ ਹੋ ਚੁੱਕਾ, ਆਪਣੇ ਜਮਹੂਰੀ ਹੱਕ ਦਾ ਇਸਤੇਮਾਲ ਕਰਨ ਵਾਸਤੇ ਲੋਕ ਇੱਥੇ ਪਹੁੰਚੇ ਨੇ, ਮਹਿਲਾਵਾਂ ਇੱਥੇ ਮੌਜੂਦ ਨੇ, ਬਜ਼ੁਰਗ ਮੌਜੂਦ ਨੇ, ਨੌਜਵਾਨ ਮੌਜੂਦ ਨੇ।
ਲੜੂਗੀ ਸਾਈਡ ਤੇ।
ਤੇ ਅੱਜ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ, ਲੋਕਤੰਤਰ ਦਾ ਆਖਰੀ ਪੜਾਅ, ਸੱਤਵਾਂ ਪੜਾਅ ਜਿਹੜਾ ਹੈਗਾ ਉਹ ਚੱਲ ਰਿਹਾ। ਅੱਜ ਸ਼ਾਮ ਨੂੰ ਛੇ ਵਜੇ ਤੱਕ ਇਹ ਵੋਟਾਂ ਪੈਣੀਆਂ ਨੇ ਔਰ ਛੇ ਵਜੇ ਤੋਂ ਬਾਅਦ ਲੋਕਾਂ ਵੱਲੋਂ ਈ ਵੀ ਐਮ ਦੇ ਵਿੱਚ ਉਹਨਾਂ ਨੁਮਾਇੰਦਿਆਂ ਦੀ ਕਿਸਮਤ ਜਿਹੜੀ ਹੈਗੀ ਆ ਉਹ ਬੰਦ ਕਰ ਦਿੱਤੀ ਜਾਣੀ ਜਿਹੜੇ ਇਸ ਲੋਕਤੰਤਰ ਦੇ ਵੱਡੇ ਤਿਉਹਾਰ ਦੇ ਵਿੱਚ ਉਮੀਦਵਾਰ ਹੈਗੇ ਨੇ। ਔਰ ਚਾਰ ਤਰੀਕ ਨੂੰ ਇਹਨਾਂ ਦੀ ਗਿਣਤੀ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਜਾਣੀ ਹੈ। ਇਸੇ ਦੇ ਨਾਲ ਲੱਗਦੀਆਂ ਹੋਈਆਂ ਨਾਲ ਮਿਲ ਇਸੇ ਦੇ ਨਾਲ ਦੀਆਂ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਦੇ ਘਰਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜ਼ਰੂਰ ਦਿਖਾਉਂਦੇ ਰਵਾਂਗੇ, ਕਿਉਂਕਿ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ। ਔਰ ਡਿਪਟੀ ਕਮਿਸ਼ਨਰ ਵੱਲੋਂ ਇਹ ਵੀ ਕਿਹਾ ਗਿਆ ਕਿ ਸੱਤਰ ਫੀਸਦੀ ਤੋਂ ਜ਼ਿਆਦਾ ਵੋਟ ਕਾਸਟ ਦੀ ਗੱਲ ਉਹਨਾਂ ਨੇ ਕਹੀ ਕਿ ਸੱਤਰ ਫੀਸਦੀ ਤੋਂ ਵੱਧ ਵੋਟ ਕਾਸਟ ਕਰਨ ਦਾ ਟੀਚਾ ਜਿਹੜਾ ਹੈਗਾ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀਗੀ। ਔਰ ਜੋ ਤਸਵੀਰਾਂ ਅਸੀਂ ਸਵੇਰੇ ਸਵੇਰੇ ਅੱਜ ਦੇਖਦੇ ਹਾਂ, ਕਿਉਂਕਿ ਹੀਟ ਵੇਵ ਗਰਮੀ ਦਾ ਦਿਨ ਹੈਗਾ, ਪ੍ਰਬੰਧ ਪੂਰੇ ਕੀਤੇ ਗਏ ਨੇ। ਪੀਣ ਵਾਲੇ ਪਾਣੀ ਦੀ ਗੱਲ ਕਰੀਏ ਜਾਂ ਵੀਲ ਚੇਅਰ ਦੀ ਗੱਲ ਕਰੀਏ ਜਾਂ ਹੋਰ ਸੁਵਿਧਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਗੱਲ ਕਰੀਏ, ਪੂਰੀ ਤਰ੍ਹਾਂ ਨਾਲ ਪੁਖਤਾ ਪ੍ਰਬੰਧ ਜਿਹੜੇ ਹੈਗੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ। ਔਰ ਇਸੇ ਦੇ ਨਾਲ ਮਿਲਦੀਆਂ ਹੋਈਆਂ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦਾ ਰਵਾਂਗੇ। ਤਦ ਤੱਕ ਮੈਨੂੰ ਤੇ ਮੇਰੇ ਸਹਿਯੋਗੀ ਕੈਮਰਾਮੈਨ ਸੁਖਵਿੰਦਰ ਤੇ ਸੁਰਿੰਦਰ ਕੰਬੋਜ ਨੂੰ ਦਿਓ ਇਜਾਜ਼ਤ। ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।